ਬਾਬੂ ਅੱਜ ਵੇਖੋ ਵੀ ਉੱਨੀ ਤਰੀਕ ਹੋ ਗਈ ਆ ਤੇ ਮੂੰਹਾਂ ਫੇਰ ਉੱਥੋਂ ਟੁੱਟ ਚੁੱਕਾ।
ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਆ, ਮੁੱਖ ਮੰਤਰੀ ਸਾਹਿਬ ਨੂੰ, ਕਿ ਜਿਹੜਾ ਸਾਡੇ ਕੋਲ ਇੰਨਾ ਪਾਣੀ ਇਹਨਾਂ ਨੇ ਜਮ੍ਹਾਂ ਕਰ ਰੱਖਿਆ, ਇਹਨੂੰ ਜਿਹੜਾ ਹੈਗਾ ਵਾ ਹਰੀਕੇ ਹੈਡ ਤੋਂ ਜਿਹੜਾ ਇਸ ਨੂੰ ਇਹ ਰਿਲੀਜ਼ ਕੀਤਾ ਜਾਵੇ। ਦਿਨੇ ਲਾਈਟ ਸਾਰੀ ਦਿਹਾੜੀ ਬੰਦ ਰਹਿੰਦੀ ਆ, ਰਾਤ ਨੂੰ ਆਉਂਦੀ ਆ, ਉਹ ਵੀ ਝਮੱਕੇ ਜਿਹਾ ਮਾਰਦੀ ਆ, ਆਉਂਦੀ ਆ, ਚੱਲ ਜਾਂਦੀ ਆਉਂਦੀ। ਮੱਛਰ ਵੀ ਇੰਨਾ ਵਾ ਕਿ ਜਿੰਨਾ ਝੂਠ ਮਾਰ ਲਈਏ ਬੇਹਿਸਾਬਾ।
ਆਹ ਦੇਖੋ ਬੂਟੇ ਦਾ ਮੁੱਢ ਦਾ ਕੀ ਹਾਲਾਤ ਆ, ਉੱਤੋਂ ਖਿੱਚਿਆ ਇਹ ਝੋਨਾ, ਲੱਕ ਚੋਂ ਟੁੱਟ ਗਿਆ, ਹੱਥ ਪਾ ਕੇ ਮੁੱਢ ਪੱਟਿਆ, ਮੁੱਢਾਂ ਦਾ ਹਾਲ ਦੇਖ ਸਕਦੇ ਕੀ ਹਾਲਾਤ ਬਣ ਗਏ ਆ।
ਅਸੀਂ ਇਸ ਟਾਈਮ ਖੜੇ ਹਾਂ ਪਵਿੱਤਰ ਨਗਰੀ SultanpurLodhi ਦਾ Mand ਖੇਤਰ, ਜਿੱਥੇ ਕਿ ਪੰਦਰਾਂ ਤੋਂ ਵੀਹ ਪਿੰਡ ਜਿਹੜੇ ਆ ਹੜ੍ਹ ਪ੍ਰਭਾਵਿਤ ਹੋਏ ਨੇ। ਤੁਸੀਂ ਆਸੇ-ਪਾਸੇ ਤਸਵੀਰਾਂ ਦੇਖ ਸਕਦੇ ਹੋ, ਪਾਣੀ ਹੀ ਪਾਣੀ, ਹਜ਼ਾਰਾਂ ਏਕੜ ਫਸਲ ਜਿਹੜੀ ਆ ਉਹ ਬਿਲਕੁਲ ਪਾਣੀ ਦੇ ਵਿੱਚ ਫਸ ਚੁੱਕੀ ਆ, ਡੁੱਬ ਚੁੱਕੀ ਆ। ਤੁਸੀਂ ਤਸਵੀਰਾਂ ਜਿਹੜੀਆਂ ਉਹ ਦੇਖ ਸਕਦੇ ਹੋ, ਕਿੰਨੀਆਂ ਮੁਸ਼ਕਲ ਦੇ ਵਿੱਚ ਕਿਸਾਨ ਨੇ, ਰਾਤਾਂ ਨੂੰ ਕਿਹੜੀਆਂ-ਕਿਹੜੀਆਂ ਪ੍ਰੋਬਲਮਾਂ ਆਉਂਦੀਆਂ ਨੇ, ਕਿਹੜੀ-ਕਿਹੜੀਆਂ ਸਹੂਲਤਾਂ ਸਰਕਾਰਾਂ ਉਹਨਾਂ ਨੂੰ ਦੇ ਰਹੀਆਂ ਜਾਂ ਨਹੀਂ ਦੇ ਰਹੀਆਂ, ਜਾਂ ਕਿਸ ਤਰ੍ਹਾਂ ਦੀਆਂ ਜਿਹੜੇ ਹਾਲਾਤ ਨੇ ਬਣੇ ਹੋਏ। ਔਰ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਜਿਵੇਂ ਸਮੁੰਦਰ ਹੁੰਦਾ, ਸਮੁੰਦਰ ਵਾਂਗ ਜਿਹੜਾ ਇਹ ਪਾਣੀ ਜਿਹੜਾ ਤੁਸੀਂ ਦੇਖ ਸਕਦੇ ਹੋ, ਦੂਰ ਤੱਕ ਜਿਹੜੀਆਂ ਤਸਵੀਰਾਂ ਅ, ਅ, ਤੇ ਪਾਣੀ ਹੀ ਪਾਣੀ ਦਿਸਦਾ। ਅਗਨ ਬੋਟ ਦੇ ਜ਼ਰੀਏ ਜਿਹੜੇ ਆ ਲੋਕ ਇੱਥੇ ਆਉਂਦੇ ਨੇ, ਆਓ ਗੱਲਬਾਤ ਵੀ ਕਰਦੇ ਆ। ਕੁਝ ਲੋਕ ਜਿਹੜੇ ਆ ਉਹ ਤੁਰ ਕੇ ਜਿਹੜੇ ਪਾਣੀ ਦੇ ਵਿੱਚ ਦੀ ਆ ਰਹੇ ਨੇ, ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਦੇ। ਤੇ ਪਿਛਲੇ ਬੰਨੇ ਮੈਂ ਕੈਮਰਾਮੈਨ ਨੂੰ ਕਹੂੰਗਾ ਬੋਟ ਜਿਹੜਾ ਬੋਟ ਦੇ ਜ਼ਰੀਏ ਵੀ ਕੁਝ ਨਾ ਕੁਝ ਲੋਕ ਆ ਰਹੇ ਨੇ। ਫਸਲਾਂ ਡੁੱਬੀਆਂ ਹੋਈਆਂ ਨੇ, ਮੋਟਰਾਂ ਜਿਹੜੀਆਂ ਉਹ ਨੰਗੀਆਂ ਨੇ। ਆਓ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿੰਨਾ ਭਿਆਨਕ ਮੰਜ਼ਰ ਆ। ਹਾਲਾਤ ਬਹੁਤ ਹੀ ਭਿਆਨਕ ਨੇ, ਬਹੁਤ ਹੀ ਦਰਦ ਵਾਲੇ ਨੇ, ਬਹੁਤ ਹੀ ਦੁੱਖ ਦੇਣ ਵਾਲੇ ਨੇ। ਸਾਡੇ ਨਾਲ ਕੁਝ ਕਿਸਾਨ ਨੇ, ਆਓ ਆਪਾਂ ਗੱਲਬਾਤ ਕਰਦੇ ਹਾਂ। ਸਵੇਰੇ ਸਵੇਰੇ ਅੱਜ ਤੁਸੀਂ ਕਿੱਧਰ ਔਰ ਕੀ ਸੋਚ ਰਹੇ ਨੇ?
ਜਾਣਾ ਕੀ ਹੈ ਜੀ, ਦਵਾਈਆਂ ਦੁਈਆਂ ਨੂੰ ਲੈਣ ਚੱਲੇ ਆ। ਕਿਸੇ ਦੇ ਕੋਲ ਖਾਰਸ਼ ਹੁੰਦੀ ਆ, ਕਿਸੇ ਨੂੰ ਬੁਖਾਰ ਆ, ਕਿਸੇ ਦਾ ਸਿਰ ਪੀੜ ਕਰਦਾ, ਕਿਸੇ ਨੂੰ ਉੱਦਾਂ ਕੋਈ ਟੈਨਸ਼ਨ ਨਾਲ ਬਿਮਾਰ ਕਰਕੇ ਇੱਥੇ ਆਉਂਦੇ ਆ। ਉਹੀ ਬੁਖਾਰ ਦੀ ਆ, ਉਹੀ ਸਿਰ ਪੀੜ ਦੀ, ਉਹੀ ਢਿੱਡ ਪੀੜ ਦੀ, ਇੱਕੋ ਹੀ ਗੋਲੀ ਸਾਰਿਆਂ ਨੂੰ ਦਿੱਤੀ ਜਾਂਦੇ ਆ ਥੱਬਾ ਥੱਬਾ ਭਰ ਭਰ ਕੇ। ਅਸੀਂ ਹੁਣ ਸ਼ਹਿਰੋਂ ਲੈਣ ਚੱਲੇ ਆ ਜੀ। ਹਾਂਜੀ।
ਨਹੀਂ, ਰਾਤ ਨੂੰ ਕੋਈ ਪ੍ਰੋਬਲਮ ਆ ਗਈ ਸੀ, ਬਿਮਾਰ ਹੋ ਗਿਆ ਸੀ ਜਾਂ ਕਿੱਦਾਂ ਜੀ?
ਹਾਂਜੀ, ਪ੍ਰੋਬਲਮ ਆ ਗਈ ਸੀ, ਲੈ ਲੈ ਤੇ ਪੇੜ ਹੋਣ ਲੱਗੀ ਸੀ, ਪੇ- ਪੇਟ 'ਚ। ਸਾਰਾ ਦਿਨ ਇੱਥੇ ਪਾਣੀ 'ਚ ਤੁਰੇ ਫਿਰਦੇ ਰਹਿੰਦੇ ਆ, ਕੰਮ ਕ- ਕਰਦੇ ਆ, ਇਹ ਵੀਰ ਭਰਾ ਨੂੰ ਕੱਢ ਕੇ ਲਿਆਉਂਦੇ। ਜਿਵੇਂ ਤੁਸੀਂ ਹੁਣ ਬਾਬੂ ਅੱਜ ਵੇਖੋ ਵੀ ਉੱਨੀ ਤਰੀਕ ਹੋ ਗਈ ਆ ਤੇ ਮੂੰਹਾਂ ਫੇਰ ਉੱਥੋਂ ਟੁੱਟ ਚੁੱਕਾ।
ਓ ਮਾਈ ਗॉड।
ਠੀਕ ਹੈ ਜੀ।
ਤੁਸੀਂ ਸੁਣ ਸਕਦੇ ਹੋ ਕਿ ਰਾਤ ਜਿਹੜਾ ਮੂੰਹਾਂ ਜਿਹੜਾ ਇੱਕ ਹੋਰ ਬੰਨ ਜਿਹੜਾ ਉਹ ਟੁੱਟ ਗਿਆ, ਕਿਉਂਕਿ ਤੁਹਾਨੂੰ ਦੱਸ ਦਈਏ ਕਿ ਇਧਰਲੀ ਸਾਈਡ ਤੇ ਵੀ ਇੱਕ ਦਰਿਆ ਚੱਲਦਾ, ਇੱਕ ਇਧਰਲੀ ਸਾਈਡ ਤੇ ਵੀ ਦਰਿਆ ਚੱਲਦਾ। ਇਸ ਨੂੰ ਟਾਪੂ ਕਿਹਾ ਜਾਂਦਾ, ਮਿੰਨੀ ਸ਼੍ਰੀਲੰਕਾ ਟਾਪੂ ਕਿਹਾ ਜਾਂਦਾ। ਪਰ ਇਹ SultanpurLodhi ਤੋਂ ਦੋ ਹਜ਼ਾਰ ਉੱਨੀ ਦੇ ਵਿੱਚ ਜਿਹੜਾ ਉਹ ਪੁਲ ਬਣ ਗਿਆ ਸੀ, ਇਸ ਕਰਕੇ ਇਸ ਨੂੰ ਰਸਤਾ ਜਿਹੜਾ ਉਹ ਲੱਗ ਗਿਆ ਸੀ। ਆਓ ਆਪਣੇ ਨਾਲ ਹੋਰ ਵੀ ਇੱਕ ਬਾਬਾ ਜੀ, ਕੀ ਕਹਿਣਾ ਜੀ, ਹਾਲਾਤ ਬਹੁਤ ਮਾੜੇ ਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੇ ਜੀ, ਹਾਲਾਤ ਇੰਨੇ ਕੁ ਗੰਭੀਰ ਆ ਜਿੰਨਾ ਆਪਾਂ ਝੂਠ ਮਾਰ ਲਈਏ, ਕਿਉਂਕਿ ਫਸਲਾਂ ਤਾਂ ਇਹਨਾਂ ਦੀਆਂ ਬੇਕਾਰ ਹੋ ਗਈਆਂ, ਸਾਰੀਆਂ ਮਰ ਗਈਆਂ, ਝੋਨਾ ਵੀ ਮਰ ਗਿਆ। ਝੋਨਾ ਤੇ ਕੀ ਆ, ਕਮਾਦ ਜਿਹੜਾ ਸਾਹਮਣੇ ਦੇਖ ਲਓ ਕਿ ਇਹ ਕਮਾਦ ਵੀ ਦੋ ਦਿਨਾਂ ਨੂੰ ਜਦੋਂ ਥੋੜ੍ਹਾ ਜਿਹਾ ਪਾਣੀ ਘੱਟ ਗਿਆ, ਇਹ ਵੀ ਗਲ ਜਾਣਾ। ਇਹ ਵੀ ਕਿਸੇ ਕੰਮ ਦਾ ਨਹੀਂ, ਕਿਉਂਕਿ ਸਭ ਤੋਂ ਸਖਤ ਫਸਲ ਇਹੀ ਆ। ਇਹਦਾ ਵੀ ਇੰਨਾ ਹਾਲਾਤ ਮਾੜੇ ਹੋ ਗਿਆ ਕਿ ਇਹ ਥੱਲੋਂ ਸਾਰਾ ਵਹਿੰਦਾ ਜਾਂਦਾ ਔਰ ਪਾਣੀ ਫਸਲਾਂ ਮਰ ਗਈਆਂ, ਘਰਾਂ 'ਚ ਪਾਣੀ ਪੈ ਗਿਆ, ਤੂੜੀ ਜਿਹੜੀ ਆ ਉਹ ਵੀ ਗਿੱਲੀ ਹੋ ਗਈ ਆ। ਜਿਹੜੇ ਬੱਚੇ ਆ ਉਹ ਅਸੀਂ ਇੱਥੋਂ ਜਿਹੜੇ ਆ ਰਿਸੀਵ ਕਰ ਦਿੱਤੇ, ਬਾਹਰ ਕੱਢ ਦਿੱਤੇ ਆ ਕਿ ਬੱਚੇ ਸਕੂਲੇ, ਕੁਛ ਇੱਥੇ ਪਰਿਵਾਰ ਹੈਗੇ ਆ ਜਿਨ੍ਹਾਂ ਦੇ ਬੱਚੇ ਇੱਥੇ ਆ। ਤੂੜੀਆਂ ਵੀ ਜਿਹੜੀਆਂ ਖਰਾਬ ਹੋ ਗਈਆਂ, ਫਸਲ ਤਾਂ ਖਰਾਬ ਹੋ ਗਈ, ਹੁਣ ਜ਼ਿਮੀਂਦਾਰ ਦੇ ਪੱਲੇ ਕੀ ਰਹਿ ਗਿਆ ਜੀ? ਲੱਕ ਤੋੜ ਕੇ ਸਿੱਟਤਾ। ਤੇਈ ਦੇ ਵਿੱਚ ਹੋਇਆ ਸੀ, ਚੌਵੀ ਦੇ ਵਿੱਚ ਝੋਨਾ ਹੋਇਆ ਮਾੜਾ ਮੋਟਾ, ਪੱਚੀ 'ਚ ਫੇਰ ਉਹੀ ਕੰਮ ਹੋ ਗਿਆ। ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਆ, ਮੁੱਖ ਮੰਤਰੀ ਸਾਹਿਬ ਨੂੰ, ਕਿ ਜਿਹੜਾ ਸਾਡੇ ਕੋਲ ਇੰਨਾ ਪਾਣੀ ਇਹਨਾਂ ਨੇ ਜਮ੍ਹਾਂ ਕਰ ਰੱਖਿਆ, ਇਹਨੂੰ ਜਿਹੜਾ ਹੈਗਾ ਵਾ ਹਰੀਕੇ ਹੈਡ ਤੋਂ ਜਿਹੜਾ ਇਸ ਨੂੰ ਇਹ ਰਿਲੀਜ਼ ਕੀਤਾ ਜਾਵੇ, ਤਾਂ ਕਿ ਜਿਹੜਾ ਆਉਣ ਵਾਲਾ ਪਾਣੀ ਆ, ਪਿੱਛੇ ਡੈਮਾਂ ਦੇ ਵਿੱਚ ਪਾਣੀ ਵੱਧ ਰਿਹਾ, ਸਾਡਾ ਤਾਂ ਨੁਕਸਾਨ ਜਿਹੜਾ ਹੋ ਗਿਆ, ਹੁਣ ਸਾਡੇ ਗਾਲਲੇ ਭਰਾ ਨਾ ਡੁੱਬ ਜਾਣ, ਕਿਉਂਕਿ ਜੇ ਸਾਡਾ ਝੋਨਾ ਮਰ ਗਿਆ, ਮੁੜ ਕੇ ਯਕਦਮ ਗਾੜੀ ਛੱਡ ਦਿੱਤਾ ਤੇ ਉਹ ਵੀ ਮਰ ਜਾਣੇ। ਇਸ ਵਾਸਤੇ ਸਹੀ ਹੈ ਸਹੀ ਹੈ ਜਿਹੜਾ ਪਾਣੀ ਸਾਡੇ ਕੋਲ ਇੱਥੇ ਪਿਆ ਵਾ, ਇਹਨੂੰ ਰਿਲੀਜ਼ ਕੀਤਾ ਜਾਵੇ ਔਰ ਸਾਡਾ ਜਿਹੜਾ ਵਾ ਸਾਡੀ ਸਿਹਤ ਦਾ ਖਿਆਲ ਰੱਖਿਆ ਜਾਵੇ, ਕਿਉਂਕਿ ਜਿਹੜੀਆਂ ਡਾਕਟਰਾਂ ਦੀਆਂ ਟੀਮਾਂ ਆਉਂਦੀਆਂ, ਐਂਬੂਲੈਂਸ ਆਉਂਦੀ ਆ, ਕੁਛ ਨਹੀਂ, ਉਹੀ ਸਿਰ ਦਰਦ ਦੀਆਂ ਗੋਲੀਆਂ ਵਾ ਸਾਰਿਆਂ ਨੂੰ, ਉਹੀ ਕਿਸੇ ਨੂੰ ਕੁਛ ਲਾ ਕੇ ਦਿੰਦੇ, ਕਿਸੇ ਨੂੰ ਕੁਛ ਲਾ ਕੇ ਦਿੰਦੇ, ਕਿਉਂਕਿ ਪਾਣੀ ਗੰਦਾ ਹੋਣ ਦੇ ਕਾਰਨ ਖਾਰਸ਼ ਬਹੁਤ ਆਉਂਦੀ ਆ ਤੇ ਬੱਚਿਆਂ ਦੇ ਪੇਟ ਸਾਰਿਆਂ ਦੇ ਪਾਣੀ ਕਾਰਨ ਖਰਾਬ ਹੋ ਗਿਆ, ਕਿਉਂਕਿ ਬੋਰਾਂ 'ਚ ਪਾਣੀ ਪੈ ਗਿਆ। ਅਸੀਂ ਪਾਣੀ ਜਿਹੜਾ ਬੋਤਲਾਂ ਵਾਲੇ ਬਹੁਤ ਘੱਟ ਪੀਣਾ ਪੀਂਦੇ ਆ ਪਿੰਡਾਂ ਵਾਲੇ, ਇਸ ਕਰਕੇ ਸਾਡਾ ਜਿਹੜਾ ਬੋਰਾਂ 'ਚ ਪਾਣੀ ਪੈਣ ਕਰਕੇ ਸਾਡਾ ਪੇਟ ਸਭ ਤੋਂ ਜ਼ਿਆਦਾ ਪਰੇਸ਼ਾਨੀ ਸਾਨੂੰ ਪੇਟ ਦੀ ਔਰ ਖਾਰਸ਼ ਦੀ ਆ।
ਰਾਤਾਂ ਨੂੰ ਰਾਤਾਂ ਨੂੰ ਗਿਆਰਾਂ ਤਰੀਕ ਦਾ ਬੰਨ ਟੁੱਟਿਆ ਹੋਇਆ, ਅੱਜ ਉੱਨੀ ਤਰੀਕ ਹੋ ਗਈ ਆ।
ਜੀ ਜੀ।
ਰਾਤ ਨੂੰ ਕਿਸ ਤਰ੍ਹਾਂ ਗੁਜ਼ਾਰਦੇ ਨੇ, ਸੌਂ ਕੇ ਜਾਂ ਜਾਗ ਕੇ ਜਾਂ ਕਿੱਦਾਂ ਆਪ?
ਨਹੀਂ ਵੀਰ ਜੀ, ਜਾ ਕੇ ਜਾ ਕੇ ਦਿਨੇ ਲਾਈਟ ਸਾਰੀ ਦਿਹਾੜੀ ਬੰਦ ਰਹਿੰਦੀ ਆ, ਰਾਤ ਨੂੰ ਆਉਂਦੀ ਆ, ਉਹ ਵੀ ਝਮੱਕੇ ਜਿਹਾ ਮਾਰਦੀ ਆ, ਆਉਂਦੀ ਆ, ਚੱਲ ਜਾਂਦੀ ਆਉਂਦੀ। ਮੱਛਰ ਵੀ ਇੰਨਾ ਵਾ ਕਿ ਜਿੰਨਾ ਝੂਠ ਮਾਰ ਲਈਏ ਬੇਹਿਸਾਬਾ, ਕਿਉਂਕਿ ਤੁਹਾਨੂੰ ਪਤਾ ਪਾਣੀ ਦੇ ਵਿੱਚ ਮੱਛਰ ਤਾਂ ਉੱਦਾਂ ਹੀ ਝੋਨੇ ਦੇ ਵਿੱਚ ਹੁੰਦਾ, ਲੇਕਿਨ ਪਾਣੀ ਦੇ ਵਿੱਚੋਂ ਮੱਛਰ ਵੀ ਇੰਨਾ ਵਾ ਕਿ ਇੰਨੇ ਹਾਲਾਤ ਇਸ ਇਸ ਏਰੀਏ ਦੇ ਇੰਨੇ ਹਾਲਾਤ ਗੰਭੀਰ ਆ ਕਿ ਜਿੰਨਾ ਝੂਠ ਮਾਰ ਲਈਏ। ਸੰਤ ਬਲਵੀਰ ਸਿੰਘ ਸੀਚੇਵਾਲ, ਉਹਨਾਂ ਨੇ ਇਸ ਏਰੀਏ ਦੀ ਬਾਂਹ ਫੜੀ ਹੋਈ ਆ, ਕਿਉਂਕਿ ਉਹਨਾਂ ਦੇ ਦੋ ਬੋਟ ਲਗਾਤਾਰ ਇੱਥੇ ਚੱਲ ਰਹੇ ਆ, ਨੰਬਰ ਦਿੱਤੇ ਹੋਏ ਆ ਸੰਗਤ ਨੂੰ, ਜੇ ਕਿਸੇ ਨੂੰ ਐਮਰਜੈਂਸੀ ਪੈਂਦੀ ਆ ਹਨੇਰੇ ਸਵੇਰੇ ਵੀ ਉਹ ਬੋਟ ਰਾਹੀਂ ਉਹਨਾਂ ਨੂੰ ਪੁਲ ਤੇ ਲਿਜਾਇਆ ਜਾਂਦਾ ਵਾ।
ਨਹੀਂ, ਹੋਰ ਵੀ ਸਮਾਜ ਸੇਵੀ ਜਿਹੜੀਆਂ ਸੰਗਤਾਂ ਇੱਥੇ ਆਉਂਦੀਆਂ ਜਾਂ
ਹਾਂ, ਆਉਂਦੀਆਂ ਵਾ, ਸੰਗਤਾਂ ਆਉਂਦੀਆਂ ਵਾ, ਲੇਕਿਨ ਗਰਾਊਂਡ ਲੈਵਲ ਤੇ ਵੀਰੇ ਘਰਾਂ 'ਚ ਕੋਈ ਨਹੀਂ ਜਾਂਦਾ। ਆਉਂਦੇ ਜ਼ਰੂਰ ਆ, ਲੇਕਿਨ ਉੱਥੋਂ ਵੀਡੀਓ ਵੀਡੀਓ ਬਣਾ ਕੇ ਮੁੜ ਜਾਂਦੇ ਆ।
ਨਹੀਂ, ਸਰਹਾਲੀ ਵਾਲੇ ਬਾਬਾ ਜੀ ਵੀ ਕਹਿੰਦੇ ਕਿ ਬੰਨ ਲਾਉਣ ਦੀ।
ਹਾਂ ਹਾਂ, ਉਹ ਉਹ ਵੀ ਉਹ ਵੀ ਸੇਵਾ ਕਰਨ ਨੂੰ ਉਹਨਾਂ ਦਾ ਲੰਗਰ ਵੀ ਚੱਲਦਾ ਉਦੋਂ ਦਾ।
ਨਹੀਂ, ਪ੍ਰਸ਼ਾਸਨ ਵੱਲੋਂ ਕਿਹਾ ਜਾ ਰਿਹਾ ਕਿ ਹਮ ਪ੍ਰਬੰਧ ਪ੍ਰੋਪਰਲੀ ਆ, ਉੱਥੇ ਜਿਹੜੇ ਕੈਂਪ ਲੱਗੇ ਹੋਏ ਆ, ਮੈਡੀਕਲ ਸਹੂਲਤਾਂ ਜਿਹੜੀਆਂ ਦਿੱਤੀਆਂ ਗਈਆਂ, ਐਸ ਡੀ ਆਰ ਐਫ ਦੀਆਂ ਟੀਮਾਂ ਮੌਜੂਦ ਨੇ। ਰਾਤ ਨੂੰ ਜਦੋਂ ਜਿੱਦਾਂ ਤੁਸੀਂ ਦੱਸਿਆ ਕਿ ਪ੍ਰੋਬਲਮਾਂ ਆ ਜਾਂਦੀਆਂ, ਫਿਰ ਤੁਸੀਂ ਉਹਨਾਂ ਨੂੰ ਜਦੋਂ ਫੋਨ ਕਰਦੇ ਕੋ ਅਗਨ ਬੋਰਡ ਦੇ ਜ਼ਰੀਏ ਤੁਹਾਨੂੰ ਲੈ ਕੇ ਜਾਂਦੇ ਜੇ ਹਸਪੀਟਲ ਦੇ ਵਿੱਚ ਜਾਂ ਕਿੱਦਾਂ? ਜਿੱਦਾਂ ਹੁਣ ਤੁਸੀਂ ਕਹਿੰਦੇ ਸਵੇਰੇ ਸਵੇਰੇ ਅਸੀਂ ਦਵਾਈ ਲੈਣ ਚੱਲੇ, ਰਾਤ ਦੇ ਬੱਚੇ ਬਿਮਾਰ ਆ ਜਾਂ ਕੋਈ ਹੋਰ ਬਿਮਾਰ।
ਦੇਖੋ ਜੀ, ਤੁਸੀਂ ਸ਼ਾਮਾਂ ਨੂੰ ਆਣ ਕੇ ਦੇਖ ਲਿਓ, ਕੋਈ ਵੀ ਟੀਮ ਇੱਥੇ ਮਿਲ ਜਾਏ ਤੇ ਜੋ ਕਹੂੰ ਹਰਜਾਨਾ ਭਰਨ ਨੂੰ ਤਿਆਰ ਆ, ਕਿਉਂਕਿ ਦਿਨ ਦਿਨ ਜਿੰਨਾ ਚਿਰ ਸੂਰਜ ਖੜਾ ਉਹਨਾਂ ਚਿਰ ਸਾਰੀ ਦੁਨੀਆ ਵਾ ਵੀਡੀਓ ਬਣਾਉਣ ਨੂੰ, ਵਿਊ ਲੈਣ ਨੂੰ ਸਾਰੇ ਆ। ਉਦੋਂ ਬਾਅਦ ਬਾਬਾ ਬਲਵੀਰ ਤੋਂ ਸੀਚੇਵਾਲ ਦੇ ਦੋ ਸੇਵਾਦਾਰ ਰਹਿੰਦੇ ਆ, ਉਹ ਹਨੇਰੇ ਸਵੇਰੇ ਅਗਨ ਬੋਟ ਲੈ ਕੇ ਬੈਟਰੀਆਂ ਨਾਲ ਕਦੀ ਆਉਣ ਨੂੰ ਜਾਂਦੇ, ਕਦੀ ਆਉਣ ਨੂੰ। ਸਭ ਸੰਸਥਾ ਐਸ ਸਵੇਰੇ ਸਵੇਰੇ ਹੁੰਦੀਆਂ ਵਾ, ਦਸ ਕੁ ਵਜੇ ਆਉਣਾ ਵਾ, ਚਾਰ ਪੰਜ ਵਜੇ ਸਭ ਨਿਕਲ ਜਾਂਦੇ ਆ, ਸਿਰਫ ਉਹੀ ਰਹਿ ਜਾਂਦੇ ਆ। ਚਾਹੇ ਲੋਕਲ ਇਹਨਾਂ ਦੀਆਂ ਜਿਹੜੀਆਂ ਆਪਦੀਆਂ ਕਿਸ਼ਤੀਆਂ ਵਾ, ਜ਼ਿਮੀਂਦਾਰਾਂ ਦੀਆਂ ਮਾੜੀਆਂ ਮੋਟ ਟੁੱਟੀਆਂ ਫੁੱਟੀਆਂ ਪੀਪੀਆਂ ਨਾਲ ਪਾਣੀ ਕੱਢੀ ਜਾਂਦੇ ਆ ਤੇ ਤੁਰੇ ਜਾਂਦੇ ਆ।
ਸਰਕਾਰੀ ਮੁਲਾਜ਼ਮ ਵੀ
ਦੋ ਤਿੰਨ ਜਣੇ ਪਾਣੀ ਕੱਢਦੇ ਆ, ਦੋ ਜਣੇ ਚੱਪੂ ਲਾ ਕੇ ਤੇ ਫੇਰ ਉਹ ਸਿਰੇ ਲੱਗਦੇ ਆ। ਆਹ ਹਾਲਾਤ ਆ ਇਸ ਏਰੀਏ ਦੇ। ਔਰ ਸਰਕਾਰ ਨੂੰ ਪਰ ਜ਼ੋਰ ਮੰਗ ਆ ਕਿ ਜੇ ਇਹਨਾਂ ਦੇ ਬੰਨ ਨਾ ਬੰਨੇ ਗਏ ਤੇ ਇਹਨਾਂ ਦੀ ਕਣਕ ਵੀ ਨਹੀਂ ਬੀਜ ਹੋਣੀ। ਝੋਨਾ ਤਾਂ ਇਹਨਾਂ ਦਾ ਚਲੇ ਗਿਆ, ਝੋਨੇ ਦੀ ਤਾਂ ਕੋਈ ਉਮੀਦ ਨਹੀਂ, ਕਿਉਂ ਕੋਈ ਨਹੀਂ।
ਹੂੰ
ਦੇਖ ਲਓ ਚਾਰ ਚੁਫੇਰੇ ਨਿਗਾਹ ਮਾਰ ਕੇ ਦੇਖ ਲਓ, ਇੱਥੇ ਤੀਹ ਕਿਲੋਮੀਟਰ ਦਾ ਏਰੀਆ ਗੋਲ
ਸਾਡੇ ਹੱਥ ਦੇ ਵਿੱਚ ਝੋਨਾ ਹੈ,
ਹੂੰ
ਤੇ ਬਿਲਕੁਲ ਹੀ ਸਾਰੀਆਂ ਫਸਲਾਂ ਬਰਬਾਦ ਆ, ਚਾਰਾ ਵੀ ਹੈ ਨਹੀਂਗਾ,
ਤੁਹਾਨੂੰ ਵਿਖਾ ਸਕਦੇ ਹਾਂ।
ਹੂੰ ਹੂੰ ਲਓ ਜੀ, ਸਵੇਰ ਸਵੇਰ ਦਾ ਟਾਈਮ ਆ, ਸਵੇਰੇ ਸਵੇਰੇ ਹੀ ਜਿਹੜੇ ਆ ਪਾਣੀ ਦੇ ਵਿੱਚ ਘਿਰੇ ਹੋਏ ਕਿਸਾਨ ਦੁਖੀ ਨਜ਼ਰ ਆ ਰਹੇ ਨੇ।
ਚਾਰਾ ਵੀ ਗਿਆ।
ਇਹ ਕੁਝ ਕਹਿਣਾ ਚਾਹੁੰਦੇ ਕਿਸਾਨ, ਕੀ ਕਹਿਣਾ?
ਆਹ ਤੁਹਾਨੂੰ ਅਸੀਂ ਅਸੀਂ ਦਿਖਾ ਸਕਦੇ ਹਾਂ, ਝੋਨੇ ਦੀਆਂ ਨਾਲੀਆਂ ਸਾਰੀਆਂ ਫਿਸ ਗਈਆਂ ਪਾਣੀ ਪੈ ਪੈ ਕੇ। ਆਹ ਦੇਖੋ ਬੂਟੇ ਦਾ ਮੁੱਢ ਦਾ ਕੀ ਹਾਲਾਤ ਆ, ਉੱਤੋਂ ਖਿੱਚਿਆ ਇਹ ਝੋਨਾ, ਲੱਕ ਚੋਂ ਟੁੱਟ ਗਿਆ, ਹੱਥ ਪਾ ਕੇ ਮੁੱਢ ਪੱਟਿਆ, ਮੁੱਢਾਂ ਦਾ ਹਾਲ ਦੇਖ ਸਕਦੇ ਕੀ ਹਾਲਾਤ ਬਣ ਗਏ ਆ।
ਹੂੰ
ਸਾਡੀ ਫਸਲ ਦਾ ਇੰਨਾ ਬੁਰਾ ਹਾਲਾਤ ਸਰਕਾਰ ਨੇ ਕਰ ਦਿੱਤਾ ਵੀ ਸਾਨੂੰ ਰਾਤ ਨੂੰ ਨੀਂਦ ਵੀ ਨਹੀਂ ਆਉਂਦੀ ਸੁੱਤੇ ਪਿਆਂ ਨੂੰ। ਫਿਰ ਲਾਈਫ ਸਹੀ ਪੁੱਛੋ ਤੇ ਆਉਂਦੇ ਆ ਉੱਥੇ ਫੋਟੋ ਖਿਚਾ ਕੇ ਵਾਪਸ ਮੁੜ ਜਾਂਦੇ। ਗਰਾਊਂਡ ਜ਼ੀਰੋ ਤੇ ਕੋਈ ਵੀ ਨਹੀਂ ਆ ਕੇ ਆਇਆ ਪ੍ਰਸ਼ਾਸਨ ਅਜਨਾ ਜੀ ਆਉਂਦਾ, ਫੋਟੋ ਖਿਚਾ ਕੇ ਚੱਲ ਜਾਂਦਾ।
ਹੂੰ
ਅਸੀਂ ਇਹ ਕਹਿੰਦੇ ਆ ਵੀ ਸਾਡੇ ਆਣ ਕੇ ਘਰਾਂ ਤੱਕ ਪਹੁੰਚੋ।
ਹੂੰ ਨਹੀਂ, ਹੁਣ ਸਵੇਰੇ ਸਵੇਰੇ ਕਿੱਧਰ ਜਾ ਰਹੇ ਸੀ?
ਉੱਥੇ ਆਉਂਦੇ ਆ। ਅਸੀਂ ਉਹੀ ਤੁਹਾਨੂੰ ਦੱਸਿਆ ਵੀ ਦਵਾਈ ਲੈਣ ਜਾ ਰਹੇ ਸੀ, ਉਹੀ ਵੀ ਸਰਕਾਰ ਨੇ ਕੈਂਪ ਲਾਇਆ, ਕੋਈ ਵੀ ਨਹੀਂ ਹੈਗਾ ਇਸ ਟਾਈਮ, ਤੁਸੀਂ ਜਾ ਸਕਦੇ, ਕੋਈ ਵੀ ਹੈ ਨਹੀਂ ਉੱਥੇ ਪੁਲ ਦੇ ਉੱਤੇ, ਕੋਈ ਵੀ ਨਹੀਂ
ਸਰਕਾਰੀ
ਹੂੰ ਉਹ ਰਾਤ ਨੂੰ ਕੋਈ
ਹੁੰਦਾ।
ਕੋਈ ਵੀ ਚੀਜ਼ ਹੈ ਨਹੀਂ, ਦੇਖ ਲਓ ਜਾ ਕੇ, ਸਭ ਨਿਕਲ ਗਏ।
ਨੌ ਦਸ ਵਜੇ ਆਉਂਦੇ ਆ, ਬਸ ਉਹੀ ਆਪਦਾ ਫਾਰਮੈਲਿਟੀ ਪੂਰੀ ਕਰਦੇ ਤੇ ਚਲੇ ਜਾਂਦੇ ਵਾਪਸ।
ਰਾਤ ਨੂੰ ਕੋਈ ਨਹੀਂ ਹੁੰਦਾ।
ਕੋਈ ਨਹੀਂ ਰਾਤ ਨੂੰ ਇੱਥੇ ਰਹਿੰਦਾ, ਕੋਈ ਰਾਤ ਕੋਈ ਕੈਂਪ ਨਹੀਂ। ਬਾਬੇ ਸੀਚੇ ਵਾਲੀਆਂ ਵੀ ਇੱਕ ਦਿਨ ਉਹਨਾਂ ਨੂੰ ਫੋਨ ਕਰਕੇ ਤੜਕੇ ਤੜਕੇ ਗਏ ਵੀ ਤੁਹਾਡਾ ਸਰਕਾਰੀ ਇੱਥੇ ਮੁਲਾਜ਼ਮ ਕਿਹੜਾ, ਪਰ ਉਹ ਕਹਿੰਦੇ ਸੀ ਆਉਣੇ ਆ ਜੀ, ਕਰਦੇ ਆ, ਪਰ ਉਹਨਾਂ ਵੀ ਕਿਹਾ ਸੀ।
ਹੂੰ
ਪਰ ਬਾਬੇ ਸੀਚੇ ਵਾਲੀਆਂ ਦੇ ਤੰਬੂ ਉੱਥੇ ਲੱਗਾ ਹੋਇਆ ਤੇ ਬਾਬਾ ਸੁੱਖਾ ਸਿੰਘ ਸਰੈਲ ਸਾਹਿਬ ਉਹਨਾਂ ਦਾ ਲੱਗਾ ਹੋਇਆ, ਪਰ ਸਰਕਾਰ ਦਾ ਨੁਮਾਇੰਦਾ ਕੋਈ ਵੀ ਨਹੀਂ ਹੈਗਾ ਇਸ ਟਾਈਮ। ਤੁਸੀਂ ਦੇਖ
ਹਾਲਾਤ ਦੇਖ ਸਕਦੇ ਹੋ ਸਵੇਰੇ ਸਵੇਰੇ। ਤੁਸੀਂ ਕੁਝ ਕਹਿਣਾ ਚਾਹੁੰਦੇ ਜੀ? ਹਾਂਜੀ।
ਹਾਂਜੀ, ਬਹੁਤ ਮਾੜੇ ਹਾਲਾਤ ਆ ਜੀ, ਸਾਰੇ ਝੋਨੇ ਮਰ ਗਏ ਜੀ। ਤੇ ਮੈਂ ਇਹ ਕਹਿਣਾ ਚਾਹੁੰਦਾ ਵਾਂ ਤੇ ਸਕੂਲੇ ਜਾਂਦੇ ਤੇ ਪਾਣੀ ਆ ਗਿਆ, ਇਸ ਕਰਕੇ ਤੇ ਸਕੂਲੇ ਹੁਣ ਬੰਦ ਆ ਜੀ।
ਇਹ ਬੱਚਾ ਸਕੂਲੇ ਜਾਂਦਾ ਸੀ ਤੇ ਇਹ ਪਾਣੀ ਦਾ ਕਰਕੇ ਸਕੂਲੇ ਨਹੀਂ ਜਾ ਰਿਹਾ ਵਿਚਾਰਾ।
ਹੂੰ ਪੜ੍ਹਾਈ ਜਿਹੜੀ ਹੈ ਬਿਲਕੁਲ ਬੰਦ ਹੋ ਗਈ।
ਹਾਂਜੀ, ਤੇ ਪੜ੍ਹਾਈ ਪੜ੍ਹਾਈ ਇਸ ਕਰਕੇ ਬੰਦ ਆ, ਪਲੱਸ ਵਨ ਆਰਟਸ ਹੈ ਜੀ।
ਕਿਹੜੀ ਕਲਾਸ ਚ ਪੜ੍ਹਦੇ ਪੁੱਤ?
ਹਾਂਜੀ ਹਾਂਜੀ।
ਆਰਟਸ ਚ ਕਰਦੇ ਸੀ। ਹੁਣ ਕਿੰਨਾ ਚਿਰ ਤੁਸੀਂ ਸਕੂਲੋਂ ਜਿਹੜੇ ਆ ਉਹ ਇੱਥੇ ਘਰ ਦੇ ਵਿੱਚ ਰਹੋਗੇ ਜਾਂ ਰਾਤ ਨੂੰ ਪੜ੍ਹਾਈ ਕਿੱਦਾਂ ਪੂਰੀ ਹੁੰਦੀ, ਕਿਵੇਂ ਹਾਲਾਤ ਰਾਤ ਦੇ?
ਪੜ੍ਹਾਈ ਤੇ ਬੰਦ ਹੀ ਹੈ ਜੀ, ਤੇ ਇਸ ਟਾਈਮ ਤੇ ਜਦੋਂ ਪਾਣੀ ਬੰਦ ਹੋਊਗਾ, ਹਟੂਗਾ ਤੇ ਫਿਰ ਜਾਵਾਂਗੇ ਸਕੂਲੇ।
ਪਾਣੀ ਨਹੀਂ ਉਤਰਦਾ ਉਹਨਾਂ ਚਿਰ ਇੱਥੇ ਹੀ।
ਹੂੰ ਤੁਸੀਂ ਹਾਲਾਤ ਦੇਖ ਸਕਦੇ ਹੋ।
ਹਾਂਜੀ।
ਮੈਂ ਕੈਮਰਾਮੈਨ ਨੂੰ ਵੀ ਕਹੂੰਗਾ ਕਿ ਹਾਲਾਤ ਦਿਖਾਏ ਜਾਣ ਕਿ ਸਵੇਰੇ ਸਵੇਰੇ ਜਿਹੜੇ ਆ ਲੋਕ ਪਰੇਸ਼ਾਨ ਨੇ, ਲੋਕ ਰਾਤ ਨੂੰ ਜਿਹੜਾ ਉਹ ਬਿਮਾਰੀਆਂ ਦੇ ਨਾਲ ਜੂਝਦੇ ਨੇ, ਮੱਛਰ ਬਹੁਤ ਆ ਜਾਂਦੇ ਨੇ, ਸੱਪ ਸਪੋਲੀਏ ਘਰਾਂ ਦੇ ਵਿੱਚ ਬਹੁਤ ਆ ਜਾਂਦੇ ਨੇ। ਪਰ ਇਸ ਟਾਈਮ ਜਿਹੜਾ ਸਵੇਰੇ ਸਵੇਰੇ ਹੀ ਹੁਣ ਸ਼ਹਿਰ ਨੂੰ ਆਪਣੇ ਦਵਾਈਆਂ ਲੈਣ ਲਈ ਜਾਂ ਹੋਰ ਕੋਈ ਸਮਾਨ ਲੈਣ ਲਈ ਜਾਂਦੇ ਨੇ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਬਸ ਆਸੇ-ਪਾਸੇ ਪਾਣੀ ਹੀ ਪਾਣੀ ਜਿਹੜਾ ਉਹ ਨਜ਼ਰ ਆਉਂਦਾ ਹੈ। SultanpurLodhi ਦਾ Mand ਖੇਤਰ ਹੈ, ਜਿੱਥੇ ਕਿ ਪੰਦਰਾਂ ਤੋਂ ਵੀਹ ਪਿੰਡ ਹੜ੍ਹ ਪ੍ਰਭਾਵਿਤ ਹੋ ਚੁੱਕੇ ਨੇ। ਕਪੂਰਥਲਾ ਤੋਂ ਕੈਮਰਾਮੈਨ ਚੰਨੀ ਦੇ ਨਾਲ ਚਰਨਜੀਤ ਸਿੰਘ ਢਿੱਲੋਂ, PTC news.